ਇਸ ਟਾਈਮ ਅਸੀਂ ਪਹੁੰਚੇ ਹਾਂ ਪ੍ਰਗਟ ਸਿੰਘ ਦੇ ਘਰੇ ਗੁੱਜਰਾਂ, ਜੋ ਜਿਸ ਦੀ ਜ਼ਹਿਰੀਲੀ ਸ਼ਰਾਬ ਨਾਲ ਮੌਤ ਹੋਈ ਹੈ। ਗੱਲ ਕਰਾਂਗੇ ਇਹਨਾਂ ਦੇ ਪਰਿਵਾਰਕ ਮੈਂਬਰ ਨਾਲ, ਥੋੜਾ ਇਮੋਸ਼ਨਲ ਨੇ। ਇਹਨਾਂ ਦੇ ਘਰ ਦੇ ਨੇ, ਇਹਨਾਂ ਨਾਲ ਗੱਲ ਕਰਾਂਗੇ।
ਆਪਾਂ ਇਸ ਟਾਈਮ ਪਹੁੰਚੇ ਹਾਂ ਪ੍ਰਗਟ ਸਿੰਘ ਦੇ ਘਰੇ, ਜਿਨ੍ਹਾਂ ਦੀ ਮੌਤ ਹੋ ਚੁੱਕੀ, ਉਹਨਾਂ ਦੇ ਮਿਸਿਜ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮਾਤਾ ਜੀ, ਨਹੀਂ ਸੀਐਮ ਮਾਨ ਸਾਹਿਬ ਇੱਥੇ ਆਏ ਸੀ, ਭਗਵੰਤ ਮਾਨ ਸਾਹਿਬ, ਤੁਹਾਨੂੰ ਮਿਲੇ ਨੇ?
ਹਾਂਜੀ, ਉਹ ਸੱਤਿਆ ਕਰਿਆ ਸਾਡੇ।
ਅੱਛਾ, ਤੁਹਾਨੂੰ ਮਿਲੇ ਨੇ ਜੀ, ਠੀਕ ਹੈ।
ਹਾਂਜੀ।
ਤੁਹਾਨੂੰ ਕੀ ਕਹਿ ਕੇ ਗਏ ਨੇ?
ਉਹ ਕਮੇਟੀ ਤੀ ਜਿਹੜੀ, ਉਹਨਾਂ ਨਾਲ ਗੱਲਬਾਤ ਕਰੀ ਹੈ।
ਅੱਛਾ।
ਉਹ ਕਹਿੰਦੇ ਵੀ ਤੁਹਾਡਾ ਨਤੀਜਾ ਆ ਜਾਊਗਾ ਰੋਜ਼।
ਠੀਕ ਹੈ, ਤੁਹਾਨੂੰ ਹੋਰ ਕੁਝ ਕਹਿ ਕੇ ਨਹੀਂ ਗਏ ਬਾਕੀ? ਠੀਕ ਠੀਕ ਹੈ। ਉਹਦੇ ਅਸੀਂ ਕੀ ਮੰਗ ਕੀਤੀ ਹੈ ਸਰਕਾਰ ਤੋਂ?
ਅਸੀਂ ਤਾਂ ਸਰਕਾਰੀ ਨੌਕਰੀ ਕੀਤੀ ਹੈ ਬੱਚੇ ਵਾਸਤੇ।
ਅੱਛਾ, ਠੀਕ ਹੈ, ਵੀ ਅਸੀਂ ਸਰਕਾਰੀ ਨੌਕਰੀ ਦੀ ਮੰਗ ਕੀਤੀ ਹੈ ਬੱਚਿਆਂ ਦੀ।
ਵੀ ਬੱਚਿਆਂ ਦਾ ਬਣਨਾ ਚਾਹੀਦਾ। ਹਾਂਜੀ।
ਠੀਕ ਹੈ ਜੀ।
ਇਸ ਟਾਈਮ ਅਸੀਂ ਇਸ ਪਰਿਵਾਰ ਨੂੰ ਮਿਲਣ ਲਈ ਆਏ ਹਾਂ ਜਿੱਥੇ ਦੋ ਸਕੇ ਭਰਾਵਾਂ ਦੀ ਮੌਤ ਹੈ ਜਿਹੜੀ ਉਹ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈ ਹੈ। ਇਹਨਾਂ ਨਾਲ ਗੱਲ ਕਰਦੇ ਹਾਂ, ਇਹ ਉਹਨਾਂ ਦੇ
ਪਰਿਵਾਰਿਕ ਮੈਂਬਰ ਨੇ, ਉਹਨਾਂ ਦੀ ਮਿਸਿਜ ਨੇ ਨਿਰਮਲ ਸਿੰਘ ਜੀ ਦੀ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਤੇ ਅ, ਮ- ਮਾਨ ਸਰਵਾ- ਅ, ਸਰਕਾਰ ਆਈ ਸੀਗੀ ਭਗਵੰਤ ਮਾਨ ਜੀ, ਤੇ ਤੁਹਾਨੂੰ ਕੀ ਕਹਿ ਕੇ ਗਏ ਨੇ ਉਹ?
ਥੋੜ੍ਹੇ ਪਿੱਛੇ।
ਸਾਡੇ ਸਰਪੰਚ ਜੀ ਨੂੰ ਪਤਾ ਜੀ ਕੀ ਕਹਿ ਕੇ ਗਏ ਨੇ, ਮੇਰੇ ਤਾਂ ਦੰਦਣਾ ਪੈਣ ਲੱਗ ਰਹੀਆਂ ਸੀ ਜੀ।
ਅੱਛਾ।
ਸੁਰਤ ਨਹੀਂ
ਤੁਹਾਡੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਨਹੀਂ ਮਿਲੇ?
ਪਰ ਕਿਸੇ
ਸਾਡੇ ਪਰਿਵਾਰ ਦੇ ਮੈਨੂੰ ਆਪ ਹੀ ਨਹੀਂ ਸੁਰਤ ਜੀ, ਬਾਕੀ ਮੈਨੂੰ ਕੁਛ ਨਹੀਂ ਪਤਾ।
ਮਿਲ ਕੇ ਤਾਂ ਗਏ ਤੇ ਜੀ, ਗੱਲਬਾਤ ਸਾਡੀ ਹੋਈ, ਧੱਕਾ ਜ਼ਿਆਦੇ ਸੀ ਉੱਥੇ, ਇਕੱਠ ਜ਼ਿਆਦੇ ਸੀ।
ਕੱਲਾ ਕੱਲਾ ਬੋਲੋ ਜੀ। ਅੱਛਾ ਜੀ।
ਅੱਛਾ, ਠੀਕ।
ਹਾਂ, ਇਕੱਠ ਜ਼ਿਆਦੇ ਸੀ, ਕਹਿ ਕੇ ਗਏ ਨੇ
ਹਾਂਜੀ।
ਅੱਛਾ।
ਪੰਜ ਪੰਜ ਲੱਖ ਬੋਲ ਗਏ ਨੇ। ਜਦੋਂ ਕੋਈ ਦੇਣਗੇ ਸਰਪੰਚ ਦੀ ਡਿਊਟੀ ਲਾ ਗਏ ਨੇ ਵੀ ਸਰਪੰਚ ਸਾਹਿਬ ਕਰੂਗਾ ਆਪੇ, ਫਾਰਮ ਭਰਾਊਗਾ ਆਪੇ ਸਭ।
ਅੱਛਾ। ਅੱਛਾ।
ਇਹ ਤੁਹਾਨੂੰ ਮਿਲਣ ਨਹੀਂ ਦਿੱਤਾ ਗਿਆ ਸੀਐਮ ਨਾਲ?
ਨਾ ਜੀ, ਮਿਲਣੇ ਨਹੀਂ ਸੀ, ਤੂੰ ਫਰਕ ਨਾ ਖੜੇ ਤੇ ਸੀ।
ਫਰਕ ਨਾਲ ਖੜੇ ਤੇ ਤੁਹਾਡੀ ਗੱਲ ਸੁਣੀ ਨਹੀਂ ਗਈ।
ਠੀਕ ਹੈ।
ਤੁਹਾਨੂੰ ਕੀ ਤੁਹਾਨੂੰ ਮਿਲਣਾ ਚਾਹੀਦਾ ਸੀ?
ਮ- ਮਿਲਣਾ ਤਾਂ ਹੈ ਹਾਂ ਜੀ, ਮਿਲਣਾ ਚਾਹੀਦਾ, ਦੁੱਖ ਤਕਲੀਫ ਕਰਨ ਪੁੱਛਣੀ ਚਾਹੀਦੀ ਹੈ ਜੀ ਵੀ ਕੀ ਤਕਲੀਫ ਆ ਉਹਨੂੰ। ਇੱਥੇ ਲੋਕਾਂ ਦਾ ਇਕੱਠ ਜ਼ਿਆਦੇ ਤੀ, ਲਵੇ ਨਹੀਂ ਲੱਗਣ ਦਿੰਦੇ, ਕਹਿੰਦੇ ਤੁਹਾਡੀ ਗੱਲਬਾਤ ਹੋ ਰਹੀ ਹੈ, ਉਰੀ ਪਤਾ ਲੱਗ ਜੂਗਾ ਤੁਹਾਨੂੰ।
ਹਾਂਜੀ ਹਾਂਜੀ। ਅੱਛਾ ਜੀ।
ਅੱਛਾ, ਵੀ ਪ੍ਰਸ਼
ਹਾਂ।
ਕੌਣ ਫੋਰਸ ਵਾਲਿਆਂ ਨੇ ਲਵੇ ਲੱਗਣ ਦਿੱਤਾ?
ਪ੍ਰਸ਼ਾਸਨ ਨਾਲ ਸੀਗਾ ਉਹਨਾਂ ਦੇ, ਕਿ ਪ੍ਰਸ਼ਾਸਨ ਨੇ ਨਹੀਂ ਲਵੇ ਲੱਗਣ ਦਿੱਤਾ ਜਾਂ ਕੀ ਸੀ?
ਨਾਲ ਤੀ ਨਾਲ ਤੀ ਜੀ ਸਾ ਪ੍ਰਸ਼ਾਸਨ ਨੇ ਵੀ ਨਹੀਂ ਲੱਗਣ ਦਿੱਤਾ ਵੀ ਉਰੀ ਖੜ ਜਾ।
ਅੱਛਾ। ਅੱਛਾ।
ਮੈਂ ਮਾਂ ਕੁੜੀ ਦਾ ਪਿਓ ਐ, ਇਹਦੇ ਭਾਈ ਕੋਈ ਹੈ ਨਹੀਂ ਸਿਰ ਤੇ।
ਠੀਕ ਹੈ, ਉਹਨਾਂ
ਹਾਂਜੀ।
ਬਾਹਰ
ਨੇ ਕੋਈ ਨੌਕਰੀ ਦੀ ਗੱਲਬਾਤ ਕੀਤੀ ਹੈ ਵੀ ਇਹਨਾਂ ਨੂੰ ਨੌਕਰੀ ਦਿੱਤੀ ਜਾਊਗੀ ਜਾਂ ਨਹੀਂ?
ਨੌਕਰੀ ਦੀ ਐਂ ਕਿਹਾ ਜੀ ਬੱਚੇ ਵੀ ਪੜ੍ਹਾਓ, ਨੌਕਰੀ ਤੇ ਲਵਾ ਦਾਂਗੇ, ਬੱਚੇ ਕਾਹਦੇ ਨਾਲ ਪੜ੍ਹਾਵਾਂਗੇ ਜਾਂ ਪੈਸਾ ਨਹੀਂ ਹੈਗਾ ਕੋਈ।
ਹੂੰ। ਅੱਛਾ।
ਕਿੰਨੀ ਉਮਰ ਹੈ ਬੱਚੇ ਦੀ?
ਬੱਚੇ ਦੀ ਇਹਦੀ ਸੱਤ ਸਾਲ ਆ ਜੀ, ਕੁੜੀ
ਇਹ ਬੇਟਾ ਇਹਨਾਂ ਦਾ?
ਕਿੰਨੀ ਉਮਰ ਹੈ?
ਦੀ ਕੁੜੀ ਦੀ ਨੌ ਸਾਲ ਦੀ ਹੈ ਜੀ।
ਠੀਕ ਹੈ। ਇਹ ਅੱਛਾ,
ਕੁੜੀ ਦੀ ਬਾਰਾਂ ਜੀ ਦੀ, ਮੁੰਡੇ
ਅੱਛਾ ਜੀ।
ਬਾ
ਦੀ ਨੌ ਸਾਲ ਦੀ ਹੈ ਜੀ।
ਬੱਚੇ ਛੋਟੇ ਹੀ ਨੇ ਫਿਰ ਤਾਂ ਜੀ।
ਹਾਂ ਜੀ, ਛੋਟੇ ਨੇ ਜੀ।
ਠੀਕ ਹੈ, ਕਿਉਂਕਿ ਹੁਣ ਤੁਹਾਨੂੰ ਪਤਾ ਹੈ ਅ, ਇੰਨੀ ਮਹਿੰਗਾਈ ਦੇ ਟਾਈਮ 'ਚ ਪੜ੍ਹਾਈ ਦਾ ਵੀ ਖਰਚਾ ਚੱਕਣਾ, ਘਰ ਦਾ ਖਰਚਾ ਚੱਕਣਾ ਬਹੁਤ ਔਖਾ ਏ।
ਹਾਂ ਹਾਂ ਜੀ, ਹਾਂ, ਖਰਚਾ ਵੀ ਖਾਣ ਨੂੰ ਵੀ ਚਾਹੀਦਾ ਜੀ ਇਹਨਾਂ ਨੂੰ ਸਾਰਾ ਕੁਛ।
ਠੀਕ। ਠੀਕ ਹੈ। ਠੀਕ ਠੀਕ ਹੈ।
ਇਹਨਾਂ ਦੇ ਇੱਕ ਨੌਂ ਸਾਲ ਦਾ ਬੱਚਾ ਹੈ, ਬਾਰਾਂ ਸਾਲ ਦੀ ਬੇਟੀ ਹੈ। ਇਹਨਾਂ ਦਾ ਘਰ ਹੈ। ਦੇਖੋ, ਭਗਵੰਤ ਮਾਨ ਸੀਐਮ ਸਾਹਿਬ ਬੋਲ ਗਏ ਨੇ ਕਿ ਬੱਚਿਆਂ ਨੂੰ ਪੜ੍ਹਾਓ, ਅਸੀਂ ਨੌਕਰੀਆਂ ਦੇਵਾਂਗੇ। ਬੱਚਿਆਂ ਦੀ ਪੜ੍ਹਾਈ ਪੂਰੀ ਹੋਣ ਤੱਕ, ਤੇਈ ਚੌਵੀ ਸਾਲ ਤੱਕ ਪੂਰੀ ਹੋਊਗੀ ਪੜ੍ਹਾਈ, ਤਾਂ ਉਦੋਂ ਤੱਕ ਦਾ ਖਰਚਾ ਜੋ ਕਿਵੇਂ ਪਰਿਵਾਰ ਨੂੰ ਪਾਲਣਗੇ, ਕਿਸ ਤਰ੍ਹਾਂ, ਇਹ ਸਾਰੇ ਸਵਾਲ ਨੇ ਮਾਨ ਸਰਕਾਰ ਨੂੰ। ਦੇਖੋ, ਇਹ ਸਿਰਫ ਦੋ ਹੀ ਕਮਰੇ ਨੇ ਇਹਨਾਂ ਦੇ। ਇਹਨਾਂ ਦੀ ਵੀ ਹਾਲਤ ਕੋਈ ਬਾਹਲੀ ਵਧੀਆ ਨਹੀਂ ਹੈਗੀ।
ਉਹ ਲੈਟਰਿੰਗ ਵੀ ਡਿੱਗੀ ਪਈ ਹੈ ਜੀ ਇਹਨਾਂ ਦੀ। ਉਹ
ਤੇ ਇਹਨਾਂ ਦੀ ਬੇਟੀ ਹੈ ਤੇ ਇਹਨਾਂ ਦਾ ਬੇਟਾ ਹੈ। ਮ, ਬੇਟਾ, ਕਿਹੜੀ ਕਲਾਸ ਚ ਪੜ੍ਹਦੇ ਹੋ ਤੂੰ ਬੇਟਾ?
ਚੌਥੀ ਆ।
ਚੌਥੀ ਚ,
ਚੌਥੀ ਚ।
ਠੀਕ ਹੈ ਪੁੱਤ। ਤੇ ਗੁਰਸਿੱਖ ਬੱਚਾ ਗੁਰਸਿੱਖ ਹੈ, ਦੇਖੋ ਅੰਮ੍ਰਿਤਧਾਰੀ ਹੈ, ਬਹੁਤ ਵਧੀਆ ਗੱਲ ਹੈ। ਅੱਜ ਪਿਓ ਦਾ ਸਾਰਾ ਪਰਿਵਾਰ ਹੀ ਅੰਮ੍ਰਿਤਧਾਰੀ ਹੈ। ਇਹਨਾਂ ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ। ਤੇ ਘਰ ਤੁਹਾਨੂੰ ਦਿਖੇ ਰਿਹਾ ਹੈ। ਤੇ ਇਹ ਇੱਕ ਫਲੱਸ਼ ਹੈ ਇਹਨਾਂ ਦੀ, ਜਿਹੜੀ ਇਹਦੀ ਹਾਲਤ ਵੀ ਬਾਹਲੀ ਵਧੀਆ ਨਹੀਂ ਹੈਗੀ। ਤੇ ਇੱਕ ਇਹ ਬਾਥਰੂਮ ਹੈ ਜਿਹੜਾ ਪਰਦਾ ਕੀਤਾ ਹੋਇਆ ਹੈ, ਇਹ ਵੀ ਕੋਈ ਬਹੁਤਾ ਵਧੀਆ ਬਾਥਰੂਮ ਨਹੀਂ ਹੈਗਾ।
ਇਹਦੇ ਬੱਚੇ ਨੇ ਛੋਟੇ ਛੋਟੇ ਨੇ, ਕਮਾਉਣ ਵਾਲਾ ਕੋਈ ਹੈ ਨਹੀਂ, ਇਹਨੂੰ ਨੌਕਰੀ ਤੇ ਮੁਆਵਜ਼ਾ ਮਿਲੇ।